ਬਿਲਕੁਲ ਜੀ, ਅੱਜ ਅਸ਼ੋਕਾ ਲਾਟਰੀ ਦੇ ਉੱਤੇ ਫਿਰ ਢੋਲ ਵੱਜੇ ਨੇ। ਢੋਲ ਧਮਾਕਿਆਂ ਦੇ ਨਾਲ ਲੋਕਾਂ ਨੂੰ ਲੱਡੂ ਵੰਡੇ ਜਾ ਰਹੇ ਨੇ। ਤੇ ਤੁਸੀਂ ਦੇਖ ਲਓ, ਅਸ਼ੋਕਾ ਲਾਟਰੀ ਦੇ ਉੱਤੇ ਅੱਜ 25 ਲੱਖ ਰੁਪਏ ਦਾ ਇਨਾਮ ਜਿਹੜਾ ਫੇਰ ਦੁਬਾਰਾ ਲੱਗਿਆ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੱਖਾਂ ਕਰੋੜਾਂ ਦੇ ਇਨਾਮ ਲੱਗ ਚੁੱਕੇ। ਲੱਕੀ ਜੀ, ਵਧਾਈਆਂ ਪਹਿਲਾਂ ਬਹੁਤ ਬਹੁਤ ਤੁਹਾਨੂੰ।
ਤੁਹਾਡੇ ਸਾਰਿਆਂ ਨੂੰ ਵਧਾਈਆਂ। ਤੁਹਾਡੇ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੰਮ ਸੰਭਵ ਹੈ ਔਰ ਰੋਪੜ ਵਾਸੀਆਂ ਦਾ ਬਹੁਤ ਬਹੁਤ ਪਿਆਰ ਹੈ ਅਸ਼ੋਕਾ ਲਾਟਰੀ ਨੂੰ। ਅਸ਼ੋਕਾ ਲਾਟਰੀ ਨਵੀਂ ਨਵੀਂ ਉਚਾਈਆਂ ਛੂਹ ਰਿਹਾ ਹੈ। ਮੈਨੂੰ ਬਹੁਤ ਖੁਸ਼ੀ ਹੈ ਔਰ ਮੈਂ ਬਹੁਤ ਹੀ ਜ਼ਿਆਦਾ ਬੇਹੱਦ ਲੋਕਾਂ ਦਾ ਧੰਨਵਾਦ ਕਰਦਾ ਜਿਹੜਾ ਇਸ ਵਾਰੀ ਦੀਵਾਲੀ ਬੰਪਰ ਖਤਮ ਹੋਇਆ, ਉਹਦਾ ਬੇਹੱਦ ਹੀ ਪਿਆਰ ਸਾਨੂੰ ਲੋਕਾਂ ਨੇ ਦਿੱਤਾ। ਰਿਕਾਰਡ ਤੋੜ ਸਾਡੀ ਸੇਲ ਹੋਈ ਹੈ ਪੂਰੇ ਪੰਜਾਬ 'ਚ ਆਲ ਓਵਰ। 18,85,000 ਟਿਕਟ ਵਿਕੀ ਹੈ ਪੂਰੇ ਪੰਜਾਬ 'ਚ ਦੀਵਾਲੀ ਬੰਪਰ ਦੀ।
ਬਿਲਕੁਲ, ਬਿਲਕੁਲ।
ਹਾਂਜੀ।
ਤੇ ਅੱਜ ਮੈਂ ਦੇਖ ਰਿਹਾ ਕਿ ਇੱਕ ਤੋਂ ਇੱਕ, ਇੱਕ ਤੋਂ ਇੱਕ ਲਾਟਰੀਆਂ ਤੁਹਾਡੇ ਇਸ ਸਟਾਲ ਤੋਂ ਨਿਕਲਦੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਦੀ ਕਿਹੜੀ ਗਿੱਦੜ ਸਿੰਗੀ ਜਿਹੜੀ ਤੁਹਾਡੇ ਕੋਲ ਹੈਗੀ ਹੈ, ਜਿਹੜੀ ਤੁਸੀਂ ਦੱਬੀ ਹੋਈ ਹੈ ਤੁਹਾਡੇ ਥੱਲੇ?
ਦੇਖੋ ਜੀ, ਗਿੱਦੜ ਸਿੰਗੀ ਤਾਂ ਇਹ ਹੈ ਵੀ ਸਾਡੀ ਮਿਹਨਤ, ਮਾਂ ਪਿਓ ਦਾ ਆਸ਼ੀਰਵਾਦ, ਅੱਛਾ, ਸਾਡੇ ਟੀਮ ਵਰਕ, ਠੀਕ ਹੈ, ਧਰਮਜੀਤ ਭਾਜੀ ਸਾਡੇ ਮੇਰੇ ਨਾਲ ਵੱਡੇ ਭਰਾ ਵਾਂਗੂ ਖੜੇ ਆ, ਮੇਰੇ ਪਿਤਾ ਜੀ ਦਾ ਆਸ਼ੀਰਵਾਦ, ਬਾਕੀ ਲੋਕਾਂ ਦਾ ਪਿਆਰ, ਕਿਉਂਕਿ ਬਿਨਾਂ ਲੋਕਾਂ ਦੇ ਪਿਆਰ ਤੋਂ ਅਸੀਂ ਵੱਡੇ ਵੱਡੇ ਇਨਾਮ ਨਹੀਂ ਹਿੱਟ ਕਰ ਸਕਦੇ। ਜਨਤਾ ਦਾ ਪਿਆਰ ਸਾਨੂੰ ਇੰਨਾ ਅਪਾਰ ਪ੍ਰਾਪਤ ਹੋਇਆ ਹੈ ਕਿ ਰੋਪੜ ਦੇ ਵਿੱਚ ਅਸ਼ੋਕਾ ਲਾਟਰੀ ਨੇ ਰਿਕਾਰਡ ਤੋੜ, ਦੇਖੋ, PDF file with ਸਬੂਤ ਤੁਹਾਨੂੰ ਦੱਸਾਂਗੇ, 7,65,000 ਰੁਪਏ ਦੀ ਵਿਨਿੰਗ ਹਿੱਟ ਕੀਤੀ ਹੈ ਦੀਵਾਲੀ ਬੰਪਰ ਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ।
ਟੋਟਲ 7,65,000 ਦੀ, ਜੋ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਨੰਬਰ 1 ਦੇ ਉੱਪਰ ਸੇਲ ਪ੍ਰਾਈਜ਼ ਹਿੱਟ ਹੋਇਆ। ਉਸ ਤੋਂ ਇਲਾਵਾ ਕੱਲ ਜਿਹੜਾ 25 ਲੱਖ ਦਾ ਪ੍ਰਾਈਜ਼ ਲੱਗਿਆ, ਫਸਟ ਪ੍ਰਾਈਜ਼ 25 ਲੱਖ ਰੁਪਏ ਦਾ, 50 ਰੁਪਏ ਦੀ ਟਿਕਟ ਦੇ ਵਿੱਚ 25 ਲੱਖ ਰੁਪਏ ਦਾ ਫਸਟ ਪ੍ਰਾਈਜ਼ ਲੱਗਿਆ ਕੱਲ ਸ਼ਾਮ ਨੂੰ 6 ਵਜੇ ਪੰਜਾਬ ਦੀ ਲੋਟਰੀ ਦੇ। ਬਿਲਕੁਲ। ਪੰਜਾਬ ਦੀ ਲੋਟਰੀ ਇੱਕ ਬ੍ਰਾਂਡ ਹੈ, ਲੋਕਾਂ ਦਾ ਪਿਆਰ ਹੈ, ਸਾਨੂੰ ਬਹੁਤ ਖੁਸ਼ੀ ਹੈ ਵੀ ਰੋਪੜ ਵਾਸੀ ਸਾਡੇ ਕਰੋੜਪਤੀ ਤੇ ਲੱਖਪਤੀ ਬਣ ਰਹੇ।
ਬਿਲਕੁਲ। ਅੱਛਾ, ਮੈਂ ਦੇਖ ਰਿਹਾ ਕਿ ਤੁਹਾਡੇ ਅਸ਼ੋਕਾ ਲਾਟਰੀ ਦੇ ਉੱਤੇ ਸਟਾਲ ਤਾਂ ਤੁਹਾਡੇ ਰੋਪੜ ਦੇ ਵਿੱਚ ਹੀ ਆ, ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ, ਪੂਰੇ ਪੰਜਾਬ ਦੇ ਵਿੱਚ ਸਟਾਲ ਹੈਗੇ ਆ, ਪਰ ਲੇਕਿਨ ਲੋਕ ਦੂਰ ਦੂਰ ਤੋਂ ਮੰਗ ਕਰ ਰਹੇ ਆ ਵੀ ਐਸੀ ਲਾਟਰੀ ਹੈ ਤੁਹਾਡੀ, ਉਹ ਤੇ ਲੈਣੀ ਆ, ਸਟਾਲ ਤੇ ਲੈਣੀ ਆ।
ਦੇਖੋ, ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਉਮੀਦਾਂ ਜਿਹੜੀਆਂ ਅਸ਼ੋਕਾ ਲੋਟਰੀ ਤੋਂ ਬਹੁਤ ਜ਼ਿਆਦਾ ਵੱਧ ਗਈਆਂ। ਔਰ ਸਾਡੇ ਵੀ ਜਿਹੜਾ ਹੈ ਵੀ ਲੋਕਾਂ ਨੂੰ ਦੇਣਾ ਵੀ ਰੋਜ਼ ਰੋਜ਼ ਨਵੇਂ ਇਨਾਮ ਕੱਢੀਏ, ਪਰ ਉਹ ਵੀ ਕਈ ਵਾਰੀ ਸੰਭਵ ਨਹੀਂ ਹੁੰਦਾ। ਬਿਲਕੁਲ। ਕਈ ਵਾਰੀ ਨਹੀਂ ਹੁੰਦਾ, ਕਿਉਂਕਿ ਇਹ ਲਾਟਰੀ ਹੈ, 1500 ਸੇਲਰ ਪੰਜਾਬ ਦੇ ਵਿੱਚ ਲਾਟਰੀ ਦਾ ਕੰਮ ਕਰ ਰਿਹਾ। ਇਨਾਮ ਜਿਹੜੀ ਰਾਸ਼ੀ ਹੈ ਕਿਸੇ ਇੱਕ ਨੂੰ ਮਿਲਣੀ ਹੁੰਦੀ ਹੈ। ਬਿਲਕੁਲ। ਜਿਵੇਂ ਕਿ 11 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਬਠਿੰਡੇ ਦੇ ਵਿੱਚ ਹਿੱਟ ਹੋਇਆ। ਬਿਲਕੁਲ। ਤੇ ਫਿਰ ਵੀ ਅਸੀਂ ਕਿਸੇ ਤੋਂ ਪਿੱਛੇ ਨਹੀਂ ਹੈਗੇ। 7,65,000 ਰੁਪਏ ਦੀ ਸਾਡੇ ਕੋਲ ਵਿਨਿੰਗ ਹਿੱਟ ਹੋਈ ਹੈ। ਬਹੁਤ ਵੱਡੀ ਰਕਮ ਹੁੰਦੀ ਹੈ। ਬਾਕੀ ਫਸਟ ਪ੍ਰਾਈਜ਼ ਤਾਂ ਕਿਸੇ ਇੱਕ ਨੂੰ ਆਉਣਾ ਹੁੰਦਾ। ਮੇਰੀ ਮਿਹਨਤ ਏਦਾਂ ਹੀ ਜਾਰੀ ਰਹੇਗੀ, ਮੇਰਾ ਕਰਮ ਏਦਾਂ ਹੀ ਜਾਰੀ ਰਹੇਗਾ। ਬਾਕੀ ਫਲ ਨਾ ਦੇਣਾ ਔਰ ਦੇਣਾ ਇਹ ਪਰਮਾਤਮਾ ਦੇ ਹੱਥ 'ਚ ਹੈ।
ਅੱਛਾ, 10 ਕਰੋੜ ਦਾ ਜਿਹੜਾ ਸਰਕਾਰ ਵੱਲੋਂ ਪਹਿਲੀ ਵਾਰੀ ਲਾਟਰੀ ਸ਼ੁਰੂ ਕੀਤੀ ਗਈ ਸੀ, ਉਹ ਵੀ ਤੁਹਾਡੇ ਕਾਊਂਟਰ ਦਾ ਲੱਗਿਆ ਸੀ?
10 ਕਰੋੜ ਦਾ ਫਸਟ ਪ੍ਰਾਈਜ਼ ਲੋਹੜੀ ਬੰਪਰ ਦਾ ਇਸੀ ਸਾਲ 18/1/2025 ਨੂੰ ਸਾਡੇ ਕੋਲ ਹੀ ਹਿੱਟ ਹੋਇਆ ਸੀ।
ਔਰ ਬਹੁਤ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਗਵਰਨਮੈਂਟ ਫੇਰ ਦੁਬਾਰਾ ਉਸੇ 10 ਕਰੋੜ ਦਾ ਫਸਟ ਪ੍ਰਾਈਜ਼ ਲੋਹੜੀ ਤੇ ਲਾਂਚ ਹੋ ਚੁੱਕਿਆ, ਜੋ ਕਿ ਸਾਡੇ ਕੋਲ 2-3 ਦਿਨ ਦੇ ਅੰਦਰ ਅੰਦਰ ਟਿਕਟ ਪਹੁੰਚ ਜਾਏਗੀ। ਮੇਰੇ ਵੱਡੇ ਭਾਈ ਸਾਹਿਬ ਸਬ ਸਟੋਕਿਸਟ, ਪੰਜਾਬ ਦੇ ਨੰਬਰ 1 ਸਟੋਕਿਸਟ, ਭਲੌਟ ਇੰਟਰਪ੍ਰਾਈਜ਼ਸ ਦੇ ਮਾਲਕ ਸ਼ਾਮ ਸੁੰਦਰ ਜੀ ਉਰੇ ਆ ਕੇ, ਖੁਦ ਉਰੇ ਆ ਕੇ ਟਿਕਟ ਲਾਂਚ ਕਰਨਗੇ। ਮੈਂ ਉਹਨਾਂ ਨੂੰ ਫੋਨ ਦੇ ਉੱਪਰ ਰਿਕੁਐਸਟ ਕਰੀ ਹੈ ਔਰ ਉਹ ਖੁਦ ਉਰੇ ਆ ਕੇ ਸਾਡੇ ਕੋਲ ਆ ਕੇ ਉਰੇ ਕਾਊਂਟਰ ਤੇ ਟਿਕਟ ਲਾਂਚ ਕਰਨਗੇ।
ਅੱਛਾ, ਇੱਕ ਗੱਲ ਹੋਰ ਹੈ, ਤੁਹਾਡੀ ਵੀਡੀਓ ਬਹੁਤ ਦੂਰ ਦੂਰ ਤੱਕ ਜਾਂਦੀ ਹੈ ਤੇ ਕਿਆ ਲੋਕ ਜਿਹੜੇ ਅਸ਼ੋਕਾ ਲੈਟਰੀ ਤੋਂ ਲੈਟਰੀ ਖਰੀਦਣਾ ਪਸੰਦ ਕਰਦੇ ਆ ਤੇ ਉਹਨਾਂ ਨੂੰ ਲੈਟਰੀ ਵੀ ਉਪਲਬਧ ਕਰਾ ਸਕਦੇ ਹੋ?
ਬਿਲਕੁਲ ਬਿਲਕੁਲ, ਅਸੀਂ ਸਪੀਡ ਪੋਸਟ ਰਾਹੀਂ ਤੁਹਾਨੂੰ ਫਿਜ਼ੀਕਲ ਟਿਕਟ ਪ੍ਰੋਵਾਈਡ ਕਰਾ ਸਕਦੇ ਹਾਂ, ਤੁਹਾਡੇ ਐਡਰੈਸ ਤੇ ਪਹੁੰਚ ਸਕਦੀ ਹੈ। ਪਰ ਲੋਕਾਂ ਨੂੰ ਸਾਡੀ ਇਹੀ ਅਪੀਲ ਰਹਿੰਦੀ ਹੈ, ਆਨਲਾਈਨ ਔਰ WhatsApp ਤੇ ਲੋਟਰੀ ਵੱਡੇ ਪ੍ਰਾਈਜ਼ ਵਾਲੀ ਕਦੀ ਨਾ ਖਰੀਦੋ, ਕਿਉਂਕਿ ਉਹਦੇ ਵਿੱਚ ਧੋਖਾਧੜੀ ਬਿਲਕੁਲ ਸੰਭਵ ਹੈ। ਔਰ ਅਸ਼ੋਕਾ ਲੋਟਰੀ ਦੀ ਜਿਹੜੀ ਟੀਮ ਹੈ, ਕਿਸੇ ਕੋਲ ਪੈਸੇ ਦੀ ਮੰਗ ਨਹੀਂ ਕਰਦੀ। ਅਸੀਂ ਕਿਸੇ ਕੋਲ ਕੋਈ ਪੈਸਾ ਨਹੀਂ ਮੰਗਦੇ। ਸਾਡੇ ਨਾਮ ਦੇ ਉੱਪਰ ਅਗਰ ਤੁਹਾਡੇ ਕੋਲ ਕੋਈ ਪੈਸਾ ਮੰਗ ਰਿਹਾ ਤਾਂ ਸਮਝ ਲਓ ਤੁਹਾਡੇ ਨਾਲ ਉਹ ਫਰੋਡ ਕਰ ਰਿਹਾ। ਇਸ ਫਰੋਡ ਤੋਂ ਬਚੋ। ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਦੇ, ਅਸੀਂ ਉਲਟਾ ਪੈਸਾ ਗਵਰਨਮੈਂਟ ਤੋਂ ਤੁਹਾਨੂੰ ਗਵਰਨਮੈਂਟ ਪ੍ਰੋਸੈਸ ਰਾਹੀਂ ਦਵਾਉਂਦੇ ਹਾਂ।
ਬਿਲਕੁਲ, thank you, ਧੰਨਵਾਦ। ਬਿਲਕੁਲ ਜੀ, ਤੁਸੀਂ ਲੱਕੀ ਕੱਕੜ ਜੀ ਦੀਆਂ ਗੱਲਾਂ ਸੁਣੀਆਂ ਹੈ ਤੇ ਜੇ ਤੁਸੀਂ ਚਾਹੁੰਦੇ ਹੋ ਟਿਕਟ ਲੈਣੀ ਹੈ ਤਾਂ ਬੱਸ ਫੜ ਕੇ ਆਓ, ਜਹਾਜ਼ ਚੜ੍ਹ ਕੇ ਆਓ, ਜਿੱਦਾਂ ਮਰਜ਼ੀ ਆਓ, ਅਸ਼ੋਕਾ ਲੈਟਰੀ ਰੋਪੜ ਦੇ ਵਿੱਚ ਟਿਕਟ ਪਾਓ ਤੇ ਆਪਣੇ ਆਪ ਨੂੰ ਮਾਲਾਮਾਲ ਹੋ ਜਾਓ। ਧੰਨਵਾਦ।